ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਤਿਨਾਂ ਦੀ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਜੋਤੀ ਜੋਤ ਦਿਵਸ ਅਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਗੁਰਤਾ ਗੁਰਗੱਦੀ ਦਿਵਸ ਸਾਢੇ ਚਾਰ ਸੌ ਸਾਲਾ ਦੇ ਸੰਬੰਧ ਵਿੱਚ ਸ਼ਹੀਦ ਭਾਈ ਮਨੀ ਸਿੰਘ ਜੀ ਗ੍ਰੰਥੀ ਸਭਾ ਵੱਲੋਂ ਬੜੇ ਵੱਡੇ ਪੱਧਰ ਤੇ ਭੁਲੱਥ ਤੋਂ ਲੈ ਕੇ ਤੇ ਬੌਲੀ ਸਾਹਿਬ, ਗੋਇੰਦਵਾਲ ਸਾਹਿਬ ਤੱਕ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਕਿ ਮੇਨ ਰੋਡ ਹੈ ਨਡਾਲੇ ਤੋਂ, ਭੁਲੱਥ ਤੋਂ ਨਡਾਲਾ, ਨਡਾਲੇ ਤੋਂ ਹੁੰਦਾ ਹੈ ਢਿਲਵਾਂ, ਢਿਲਵਾਂ ਤੋਂ ਉੱਚੇ ਪਿੰਡ ਸੁਰਖਪੁਰ ਵਗੈਰਾ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਗੋਇੰਦਵਾਲ ਸਾਹਿਬ ਵਿਖੇ ਜਾ ਕੇ ਸਮਾਪਤ ਹੋਵੇਗਾ। ਸੋ ਨਗਰ ਕੀਰਤਨ ਟਾਈਮ ਸੱਤ ਵਜੇ ਦਿਨ ਸ਼ਨੀਵਾਰ, ਦਿਨ ਸ਼ਨੀਵਾਰ ਸੱਤ ਵਜੇ ਤੇ ਸੱਤ ਸਤੰਬਰ ਨੂੰ ਇਹ ਨਗਰ ਕੀਰਤਨ ਦੀ ਪ੍ਰਾਰੰਭਤਾ ਹੈ। ਸੱਤ ਵਜੇ ਦੀ ਆਰੰਭਤਾ ਹੋਣ ਕਰਕੇ ਸਾਰੀਆਂ ਸੰਗਤਾਂ ਵਾਸਤੇ ਜੋ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਜਾ ਰਹੀਆਂ ਹਨ, ਇਹਨਾਂ ਵਾਸਤੇ ਬ੍ਰੇਕਫਾਸਟ ਦਾ ਵੀ ਖਾਸ ਪ੍ਰਬੰਧ ਜਿਹੜਾ ਹੈ ਉਹ ਭੁਲੱਥ ਹੋਸਪਿਟਲ ਦੇ ਕੋਲ ਕੀਤਾ ਗਿਆ ਹੈ ਤੇ ਚਾਹ ਪਕੌੜਿਆਂ ਦੇ ਲੰਗਰ, ਬ੍ਰੇਕਫਾਸਟ ਕਰਕੇ ਇੱਥੋਂ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਵੇਗੀ। ਸੋ ਸਾਰੀਆਂ ਸੰਗਤਾਂ ਨੂੰ ਜ਼ੋਰਦਾਰ ਅਪੀਲ ਹੈ ਕਿ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਸੱਤ ਸਤੰਬਰ ਸੱਤ ਵਜੇ ਸਵੇਰੇ ਦਿਨ ਸ਼ਨੀਵਾਰ ਭੁਲੱਥ ਤੋਂ ਆਰੰਭਤਾ ਹੈ ਜੀ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।